You ready? Let's go! Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Rio Olympics 'ਚ ਮੰਗਲਵਾਰ ਨੂੰ ਭਾਰਤ ਦੇ ਸਿਰਫ ਦੋ ਮੁਕਾਬਲੇ ਹੋਏ। ਭਾਰਤ ਨੂੰ ਰੈਸਲਿੰਗ 'ਚ ਤਾਂ ਨਾਕਾਮੀ ਮਿਲੀ, ਪਰ ਬੈਡਮਿੰਟਨ 'ਚ ਭਾਰਤ ਦੇ ਹੱਥ ਵੱਡੀ ਕਾਮਯਾਬੀ ਲੱਗੀ। ਭਾਰਤ ਦੀ ਪੀਵੀ ਸਿੰਧੂ ਨੇ ਇਤਿਹਾਸ ਰਚਦਿਆਂ ਬੈਡਮਿੰਟਨ ਦੀ ਮਹਿਲਾ ਸਿੰਗਲਜ਼ ਕੈਟਾਗਰੀ ਦੇ ਸੈਮੀਫਾਈਨਲ 'ਚ ਐਂਟਰੀ ਕਰ ਲਈ। ਇਸ ਦੇ ਨਾਲ ਹੀ ਹੁਣ ਸਿੰਧੂ ਤੋਂ ਤਗਮੇ ਦੀ ਆਸ ਵੱਧ ਗਈ ਹੈ। ਭਾਰਤ ਦੇ ਜ਼ਿਆਦਾ ਖਿਡਾਰੀ ਹੁਣ ਤੱਕ ਹਾਰ ਝੱਲ ਕੇ ਵੈਸੇ ਹੀ ਓਲੰਪਿਕਸ ਤੋਂ ਬਾਹਰ ਹੋ ਚੁੱਕੇ ਨੇ। ਹੁਣ ਬਾਕੀ ਬਚੇ ਖਿਡਾਰੀ ਆਪਣਾ ਦਮ ਆਜ਼ਮਾ ਰਹੇ ਨੇ, ਪਰ ਹੁਣ ਸਿੰਧੂ ਭਾਰਤ ਲਈ ਸਭ ਤੋਂ ਵੱਡੀ ਤਗਮੇ ਦੀ ਆਸ ਬਣ ਕੇ ਉੱਭਰੀ ਹੈ। ਪੀਵੀ ਸਿੰਧੂ ਦਾ ਕੁਆਟਰ ਫਾਈਨਲ ਮੁਕਾਬਲਾ ਹੋਇਆ ਵਿਸ਼ਵ ਨੰਬਰ 2 ਖਿਡਾਰਨ ਯਿਹਾਂਗ ਵਾਂਗ ਖਿਲਾਫ ਅਤੇ ਸਿੰਧੂ ਨੇ ਚੀਨ ਦੀ ਦਿੱਗਜ ਖਿਡਾਰਨ ਨੂੰ ਸਿੱਧੇ ਸੈੱਟਾਂ 'ਚ ਹਰਾ ਦਿੱਤਾ। ਹਾਲਾਂਕਿ ਮੁਕਾਬਲਾ ਬੇਹੱਦ ਰੋਮਾਂਚਕ ਸੀ। ਇਸ ਮੈਚ 'ਚ ਸਿੰਧੂ ਨੇ 22-20, 21-19 ਦੇ ਫਰਕ ਨਾਲ ਜਿੱਤ ਦਰਜ ਕੀਤੀ। ਇਸ ਜਿੱਤ ਨੂੰ ਬੈਡਮਿੰਟਨ 'ਚ ਸਭ ਤੋਂ ਵੱਡਾ ਉਲਟਫੇਰ ਵੀ ਮੰਨਿਆ ਜਾ ਰਿਹਾ ਹੈ। ਯਿਹਾਨ ਵਾਂਗ ਨੂੰ ਗੋਲਡ ਮੈਡਲ ਦਾ ਦਾਅਵੇਦਾਰ ਮੰਨਿਆ ਜਾ ਰਿਹਾ ਸੀ, ਪਰ ਸਿੰਧੂ ਨੇ ਵਾਂਗ ਨੂੰ ਕੁਆਟਰ ਫਾਈਨਲ 'ਚ ਹੀ ਮਾਤ ਦੇ ਦਿੱਤੀ। ਇਸ ਜਿੱਤ ਦੇ ਨਾਲ ਹੀ ਸਿੰਧੂ ਭਾਰਤ ਦੀ ਸਿਰਫ ਦੂਜੀ ਬੈਡਮਿੰਟਨ ਖਿਡਾਰਨ ਬਣ ਗਈ ਹੈ ਜੋ ਓਲੰਪਿਕਸ ਦੇ ਸੈਮੀਫਾਈਨਲ 'ਚ ਐਂਟਰੀ ਕਰਨ 'ਚ ਕਾਮਯਾਬ ਹੋਈ ਹੈ। ਇਸ ਤੋਂ ਪਹਿਲਾਂ ਇਹ ਕਾਰਨਾਮਾ ਲੰਡਨ ਓਲੰਪਿਕਸ 'ਚ ਸਾਇਨਾ ਨਹਿਵਾਲ ਨੇ ਕੀਤਾ ਸੀ। ਸਾਇਨਾ ਨੇ ਲੰਡਨ ਓਲੰਪਿਕਸ 'ਚ ਕਾਂਸੀ ਦਾ ਤਗਮਾ ਜਿੱਤਿਆ ਸੀ। ਹੁਣ ਸਿੰਧੂ ਕੋਲ ਇੱਕ ਹੋਰ ਇਤਿਹਾਸ ਰਚਣ ਦਾ ਮੌਕਾ ਹੈ। ਜੇਕਰ ਸਿੰਧੂ ਆਪਣਾ ਅਗਲਾ ਮੈਚ ਜਿੱਤ ਲੈਂਦੀ ਹੈ ਤਾਂ ਉਹ ਭਾਰਤ ਦੀ ਪਹਿਲੀ ਮਹਿਲਾ ਖਿਡਾਰਨ ਹੋਵੇਗੀ ਜੋ ਗੋਲਡ ਜਾਂ ਸਿਲਵਰ ਮੈਡਲ ਲਈ ਦਾਅਵੇਦਾਰੀ ਪੇਸ਼ ਕਰੇਗੀ।
ਪੀਵੀ ਸਿੰਧੂ ਨੇ ਹੁਣ ਤੱਕ ਰੀਓ 'ਚ ਖੇਡੇ ਆਪਣੇ ਸਾਰੇ ਮੁਕਾਬਲੇ ਜਿੱਤੇ ਨੇ। ਪ੍ਰੀ ਕੁਆਟਰ ਫਾਈਨਲ ਮੁਕਾਬਲੇ 'ਚ ਸੋਮਵਾਰ ਨੂੰ ਪੀਵੀ ਸਿੰਧੂ ਨੇ ਜਿੱਤ ਦਰਜ ਕੀਤੀ ਸੀ। ਸਿੰਧੂ ਨੇ ਚੀਨੀ ਤੈਪਈ ਦੀ ਖਿਡਾਰਨ ਖਿਲਾਫ 21-13, 21-15 ਦੇ ਫਰਕ ਨਾਲ ਜਿੱਤ ਦਰਜ ਕਰ ਕੁਆਟਰ ਫਾਈਨਲ 'ਚ ਐਂਟਰੀ ਕਰ ਲਈ ਸੀ। ਪਰ ਸਿੰਧੂ ਸਾਹਮਣੇ ਇਸ ਓਲੰਪਿਕਸ ਦੀ ਸਭ ਤੋਂ ਵੱਡੀ ਚੁਣੌਤੀ ਕੁਆਟਰ ਫਾਈਨਲ 'ਚ ਆਈ ਅਤੇ ਇਸ ਮੈਚ 'ਚ ਜਿੱਤ ਦਰਜ ਕਰ ਹੁਣ ਸਿੰਧੂ ਮੈਡਲ ਦੀ ਦਾਅਵੇਦਾਰ ਬਣ ਗਈ ਹੈ। ਰੈਸਲਿੰਗ 'ਚ ਕੱਲ੍ਹ ਭਾਰਤ ਨੇ ਓਲੰਪਿਕਸ ਦਾ ਦੂਜਾ ਮੈਚ ਖੇਡਿਆ। ਰੈਸਲਿੰਗ ਦੀ ਗ੍ਰੀਕੋ ਰੋਮਨ ਸਟਾਈਲ 'ਚ ਹਰਦੀਪ ਸਿੰਘ ਭਾਰਤ ਦੀ ਦਾਅਵੇਦਾਰੀ ਪੇਸ਼ ਕਰਦੇ ਨਜ਼ਰ ਆਏ। ਹਰਦੀਪ ਨੂੰ ਪਹਿਲੇ ਹੀ ਮੈਚ 'ਚ ਟਰਕੀ ਦੇ ਪਹਿਲਵਾਨ ਨੇ ਮਾਤ ਦੇ ਦਿੱਤੀ।